ਸੋ ਮਾਮਲਾ ਲੁਧਿਆਣਾ ਦੇ ਸੂਫੀਆ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਕਿ aam admi party ਦੇ ਵਰਕਰਾਂ ਨੇ ਆਰੋਪ ਲਗਾਇਆ ਕਿ ਬੀਜੇਪੀ ਦੇ ਉਮੀਦਵਾਰ ਵੋਟਰਾਂ ਨੂੰ ਇੱਕ ਹੋਟਲ ਦੇ ਵਿੱਚ ਸ਼ਰਾਬ ਪਿਲਾ ਰਹੇ ਸੀ। ਤਾਂ ਜੋ ਮੌਕੇ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਮੌਕੇ ਤੇ ਪਹੁੰਚੇ ਤਾਂ aam admi party ਦੇ ਵਰਕਰਾਂ ਨੇ ਰਵਨੀਤ ਸਿੰਘ ਬਿੱਟੂ ਦੀ ਗੱਡੀ ਦਾ ਘਿਰਾਵ ਕਰ ਲਿਆ। ਉਹਨਾਂ ਨੇ ਕਿਹਾ ਕਿ ਜਿੱਥੇ 4 ਵਜੇ ਚੋਣ ਪ੍ਰਚਾਰ ਖਤਮ ਹੋ ਗਿਆ, ਉੱਥੇ ਹੀ ਆਦੇਸ਼ਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਾਂ ਉੱਥੇ ਹੀ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਸ਼ਰਾਬ ਦੀ ਜੋ ਵੀਡੀਓ ਸਾਹਮਣੇ ਆਈ ਹੈ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਚੋਣ ਪ੍ਰਚਾਰ ਦੇ ਅਖੀਰਲੇ ਦਿਨ ਆਮੋ ਸਾਹਮਣੇ ਹੋਏ ਉਮੀਦਵਾਰ, ਜਿੱਥੇ ਕਿ ਭਾਜਪਾ ਅਤੇ aam admi party ਦੇ ਉਮੀਦਵਾਰ ਆਮੋ ਸਾਹਮਣੇ ਹੋਏ, ਜਿੱਥੇ ਕਿ ਆਪ ਦੇ ਵਰਕਰਾਂ ਨੇ ਭਾਜਪਾ ਦੇ ਉਮੀਦਵਾਰਾਂ ਤੇ ਦੋਸ਼ ਲਗਾਏ ਨੇ ਕਿ ਵੋਟਰਾਂ ਨੂੰ ਹੋਟਲ ਦੇ ਵਿੱਚ ਸ਼ਰਾਬ ਪਿਲਾਈ ਜਾ ਰਹੀ ਹੈ। ਸੋ ਆਪ ਵਰਕਰਾਂ ਨੇ ਰਵਨੀਤ ਸਿੰਘ ਬਿੱਟੂ ਦੀ ਗੱਡੀ ਦਾ ਘਿਰਾਓ ਵੀ ਕੀਤਾ। ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ ਆਦੇਸ਼ਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਫਿਲਹਾਲ ਜਿਹੜੀ ਕਿ ਮੌਕੇ ਤੇ ਪੁਲਿਸ ਪਹੁੰਚੀ, ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਪਹੁੰਚੇ। ਸੋ ਉਹਨਾਂ ਨੇ ਕਿਹਾ ਹੈ ਕਿ ਸਾਹਮਣੇ ਜਿਹੜੀ ਕਿ ਸ਼ਰਾਬ ਪਿਲਾਉਣ ਦੀ ਵੀਡੀਓ ਆਈ ਹੈ ਸਾਹਮਣੇ, ਉਸ ਦੀ ਜਿਹੜੀ ਕਿ ਹੁਣ ਜਾਂਚ ਕੀਤੀ ਜਾ ਰਹੀ ਹੈ। ਸੋ ਇਸੇ ਖਬਰ ਤੇ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਮਲ ਜੀ, ਇਹ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ, ਜਿੱਥੇ ਕਿ ਆਮੋ ਸਾਹਮਣੇ ਹੋਏ ਉਮੀਦਵਾਰ, ਕਾਫੀ ਜ਼ਿਆਦਾ ਹੰਗਾਮਾ ਵੀ ਹੋਇਆ, ਦੋਸ਼ ਲਗਾਇਆ ਗਿਆ ਹੈ ਬੀਜੇਪੀ ਵਰਕਰਾਂ ਤੇ, ਬੀਜੇਪੀ ਉਮੀਦਵਾਰਾਂ ਤੇ ਕਿ ਉਹਨਾਂ ਨੇ ਹੋਟਲਾਂ ਦੇ ਵਿੱਚ ਸ਼ਰਾਬ ਪਿਲਾਈ ਹੈ। ਜੀ, ਕੀ ਕੋਈ ਜਾਣਕਾਰੀ ਹੈ ਹੋਰ?
ਜੀ ਬਿਲਕੁਲ ਪਰਮ, ਇਹ ਵਾਰਡ ਨੰਬਰ 75 ਦਾ ਮਾਮਲਾ ਹੈਗਾ ਜਿੱਥੇ aam admi party ਵੱਲੋਂ ਜਿਹੜਾ ਹੈਗਾ ਆਰੋਪ ਲਗਾਇਆ ਗਿਆ ਹੈ ਕਿ ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਵੱਲੋਂ ਜਿਹੜੀ ਹੈ ਸ਼ਰਾਬ ਪਿਲਾਈ ਜਾ ਰਹੀ ਸੀਗੀ, ਸ਼ਰਾਬ ਪਰੋਸੀ ਜਾ ਰਹੀ ਸੀ ਔਰ ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ ਵੀ ਜਿਹੜੀ ਹੈ ਉੱਥੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀਗੀਆਂ। ਪਰਮ, ਸਭ ਤੋਂ ਪਹਿਲਾਂ ਦੱਸ ਦਵਾਂ ਕਿ ਇਹ ਜਿਹੜਾ 75 ਨੰਬਰ ਵਾਰਡ ਹੈਗਾ ਸੂਫੀਆ ਚੌਂਕ ਕੋਲ, ਇਹ ਲੇਡੀਜ਼ ਵਾਰਡ ਹੈ, ਤਾਂ ਇਸ ਕਰਕੇ ਦੋਨੋਂ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਪਤੀ ਜਿਹੜੇ ਨੇ ਉਹ ਆਮਨੋ ਸਾਹਮਣੇ ਹੋਏ ਨੇ, ਗੁਰਦੀਪ ਸਿੰਘ ਨੀਟੂ ਹੈ ਔਰ ਗੁਰਪ੍ਰੀਤ ਸਿੰਘ ਹੈ। ਤੇ aam admi party ਵੱਲੋਂ ਜਦੋਂ ਉੱਥੇ ਰੇਡ ਕੀਤੀ ਗਈ ਹੋਟਲ ਦੇ ਅੰਦਰ ਜਾਂ ਕਹਿ ਲਈਏ ਉੱਥੇ ਪਹੁੰਚਿਆ ਗਿਆ, ਤਾਂ ਉਹਦੇ ਜਿਹੜੇ ਬੇਸਮੈਂਟ ਸੀਗੀ ਉਹਦੇ ਵਿੱਚ ਸ਼ਰਾਬ ਦੀਆਂ ਕਈ ਪੇਟੀਆਂ ਜਿਹੜੀਆਂ ਰੱਖੀਆਂ ਹੋਈਆਂ ਸੀਗੀਆਂ ਔਰ ਉੱਪਰ ਜਿਹੜਾ ਮੀਟਿੰਗ ਚੱਲ ਰਹੀ ਸੀਗੀ, ਤਾਂ ਦੋਨਾਂ ਦੇ ਵਿੱਚ ਆਪਸੀ ਟਕਰਾਅ ਹੁੰਦਾ ਹੈਗਾ, ਗੁਰਦੀਪ ਸਿੰਘ ਨੀਟੂ ਦੇ ਵਿੱਚ ਤੇ ਗੁਰਪ੍ਰੀਤ ਸਿੰਘ ਦੇ ਵਿੱਚ। ਉਹ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਖੁਦ ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰੀ ਮੰਤਰੀ ਨੇ ਤੇ ਇਧਰੋਂ aam aadmi party ਦੇ ਅਸ਼ੋਕ ਪਰਾਸ਼ਰ ਪੱਪੀ ਮੌਕੇ ਤੇ ਪਹੁੰਚਦੇ ਨੇ ਤੇ ਇਹਨਾਂ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਗਾਲੀ ਗਲੋਚ ਹੋਣਾ ਸ਼ੁਰੂ ਹੋ ਜਾਂਦਾ, ਇੱਕ ਦੂਸਰੇ ਤੇ ਆਰੋਪ ਲਗਾਣੇ ਸ਼ੁਰੂ ਹੋ ਜਾਂਦੇ ਆ। ਮਾਮਲਾ ਵਿਗੜਦਾ ਦੇਖ ਲੁਧਿਆਣਾ ਦੇ ਕਮਿਸ਼ਨਰ ਜਿਹੜਾ ਆ ਕੇ ਮੌਕਾ ਸਾਂਭਦੇ ਨੇ। ਹਾਲਾਂਕਿ ਰਵਨੀਤ ਸਿੰਘ ਬਿੱਟੂ ਹੁਣਾਂ ਨੂੰ ਜਿਹੜਾ ਪੁਲਿਸ ਕਮਿਸ਼ਨਰ ਵੱਲੋਂ ਭੇਜਿਆ ਜਾਂਦਾ ਹੈਗਾ, ਮਾਮਲਾ ਸ਼ਾਂਤ ਕੀਤਾ ਜਾਂਦਾ ਹੈ ਔਰ ਜਿਹੜੀ ਸ਼ਰਾਬ ਨੀਚੇ ਪਈ ਹੋਈ ਸੀਗੀ ਉਹਨੂੰ ਵੀ ਜ਼ਬਤ ਕਰ ਲਿਆ ਜਾਂਦਾ ਹੈ। ਜੀ ਪਰਮ।
ਜੀ ਬਿਲਕੁਲ, ਜਿਹੜਾ ਕਿ ਇਸ ਤਰ੍ਹਾਂ ਆਪ ਵਰਕਰਾਂ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਦੀ ਗੱਡੀ ਦਾ ਘਿਰਾਓ ਵੀ ਕੀਤਾ, ਉਸ ਤੋਂ ਬਾਅਦ ਕਾਫੀ ਜ਼ਿਆਦਾ ਹੰਗਾਮਾ ਵੀ ਹੋਇਆ। ਸੋ ਪੁਲਿਸ ਦਾ ਕੀ ਕਹਿਣਾ ਹੈ ਇਸ ਦੇ ਬਾਰੇ ਵਿੱਚ? ਫਿਲਹਾਲ ਜਿਹੜੀ ਕਿ ਵੀਡੀਓ ਆਈ ਉਸ ਦੀ ਜਾਂਚ ਕੀਤੀ ਜਾ ਰਹੀ ਹੈ।
ਦੇਖੋ, ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਗੁਰਪ੍ਰੀਤ ਸਿੰਘ ਨੇ, ਉਹਨਾਂ ਵੱਲੋਂ ਇਹ ਇਲਜ਼ਾਮ ਲਗਾਏ ਗਏ ਸੀਗੇ, ਤਾਂ ਦੱਸਿਆ ਜਾ ਰਿਹਾ ਕਿ ਉੱਥੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਸੀਗਾ ਕਿ ਖੁਦ ਰਵਨੀਤ ਸਿੰਘ ਬਿੱਟੂ ਉੱਥੇ ਪਹੁੰਚੇ ਔਰ ਜਦੋਂ ਰਵਨੀਤ ਸਿੰਘ ਬਿੱਟੂ ਪਹੁੰਚੇ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀਗੇ, ਉਹਨਾਂ ਨੇ ਗੱਡੀ ਇਸ ਲਈ ਘੇਰੀ ਕਿ ਤੁਹਾਡੇ ਜਿਹੜੇ ਪ੍ਰਤਿਆਸ਼ੀ ਨੇ, ਇਹ ਚੋਣ ਪ੍ਰਚਾਰ ਖਤਮ ਹੋ ਚੁੱਕਾ ਹੈਗਾ, ਉਸ ਦੇ ਬਾਵਜੂਦ ਪ੍ਰਚਾਰ ਕਰ ਰਹੇ ਨੇ। ਦੂਸਰਾ, ਉੱਥੇ ਸ਼ਰਾਬ ਦੀਆਂ ਜਿਹੜੀਆਂ ਪੇਟੀਆਂ ਪਈਆਂ ਨੇ, ਉਹ ਸ਼ਰਾਬ ਦਾ ਇਲਜ਼ਾਮ ਇਹ ਲਗਾਇਆ ਗਿਆ ਕਿ ਇਹ ਜਿਹੜੀ ਹੈਗੀ ਗੁਰਪ੍ਰੀਤ ਨੀਟੂ ਵੱਲੋਂ ਜਿਹੜੀ ਹੈ ਵੰਡੀ ਜਾ ਰਹੀ ਹੈ। ਤਾਂ ਇਸ ਨੂੰ ਲੈ ਕੇ ਉਹਨਾਂ ਨੇ ਇਹ ਹੰਗਾਮਾ ਕੀਤਾ ਕਿ ਇਹਨਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਜਾਵੇ ਔਰ ਖੁਦ ਰਵਨੀਤ ਸਿੰਘ ਬਿੱਟੂ ਜਿਹੜੇ ਹੈਗੇ ਨੇ, ਉਹ ਉੱਤਰ ਕੇ ਕਹਿਣ ਕਿ ਸਾਡੀ ਜਿਹੜੀ ਪਾਰਟੀ ਦੇ ਉਮੀਦਵਾਰ ਨੇ, ਇਹ ਗਲਤ ਕਰ ਰਹੇ ਨੇ। ਤਾਂ ਇਸ ਚੀਜ਼ ਨੂੰ ਲੈ ਕੇ ਉੱਥੇ ਹੰਗਾਮਾ ਹੋਇਆ, ਇਸ ਕਰਕੇ ਉਹਨਾਂ ਦੀ ਗੱਡੀ ਦਾ ਜਿਹੜਾ ਘਿਰਾਓ ਕੀਤਾ ਗਿਆ। ਲੇਕਿਨ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਸੁਰੱਖਿਆ ਕਰਮੀ ਵੀ ਉਹਨਾਂ ਦੇ ਨਾਲ ਸੀਗੇ, ਇਸ ਕਰਕੇ ਪੁਲਿਸ ਕਮਿਸ਼ਨਰ ਜਿਹੜਾ ਖੁਦ ਮੌਕੇ ਤੇ ਪਹੁੰਚੇ ਔਰ ਵਰਕਰਾਂ ਨੂੰ ਪਿੱਛੇ ਹਟਾਇਆ ਗਿਆ ਔਰ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਹੈਗਾ ਉੱਥੋਂ ਦੀ ਭੇਜਿਆ ਗਿਆ। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਉਹ ਗੋਡਾਊਨ ਸੀਗਾ, ਮਾਫ ਕਰਨਾ, ਜਿਹੜੀ ਉਹ ਬੇਸਮੈਂਟ ਸੀ, ਉਹਨੂੰ ਸੀਲ ਕਰ ਦਿੱਤਾ ਗਿਆ ਔਰ ਐਕਸਾਈਜ਼ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਉੱਥੇ ਬੁਲਾ ਲਿਆ ਗਿਆ ਸੀਗਾ। ਔਰ ਹੁਣ ਜਿਹੜੀ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ, ਬੀਜੇਪੀ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਪਤੀ ਯਾਨੀ ਕਿ ਗੁਰਦੀਪ ਸਿੰਘ ਨੀਟੂ ਅਤੇ ਦੋ ਹੋਰ ਜਣਿਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ, FIR ਦਰਜ ਕਰ ਦਿੱਤੀ ਗਈ ਹੈ।
ਜੀ ਜੀ ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਕਿ ਅੱਜ ਇਹਨਾਂ ਨੇ ਸ਼ਰਾਬ ਸ਼ਰੇਆਮ ਜਿਹੜੀ ਹੈ ਵੰਡ ਰਹੇ ਸੀਗੇ ਤੇ ਉੱਪਰ ਚੋਣ ਕਮਿਸ਼ਨ ਦੀ ਉਲੰਘਣਾ ਕਰਕੇ ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ। 5 ਵਜੇ ਤੋਂ ਪ੍ਰਚਾਰ ਬੰਦ ਸੀ ਔਰ ਇਹ ਸ਼ਰੇਆਮ ਸ਼ਰਾਬ ਵੰਡ ਰਹੇ ਸੀਗੇ। ਔਰ ਜਦੋਂ ਅਸੀਂ ਇੱਥੇ ਦੇਖਿਆ, ਇਹਨਾਂ ਨੂੰ ਮਗਰ ਲਾਇਆ ਸਕੂਟਰ ਤੇ ਉੱਪਰ ਨੀਟੂ ਤੇ ਸਾਰੇ ਜਣੇ ਜਸ਼ਨ ਮਨਾ ਕੇ ਇਹ ਪਾਰਟੀ ਕਰ ਰਹੇ ਆ ਔਰ 150 ਪੇਟੀ ਫੜੀ ਹੈ ਸ਼ਰਾਬ ਦੀ ਔਰ ਪਾਰਟੀ ਦੀਆਂ ਇਹ ਮੀਟਿੰਗਾਂ ਕਰ ਰਹੇ ਆ ਜਿਹੜੀਆਂ ਬਿਲਕੁਲ ਗਲਤ ਆ। ਔਰ ਅਸੀਂ ਉੱਪਰ ਚੜੇ ਕਿਉਂਕਿ ਇਹ
ਸਾਡੇ ਕੋਲੇ ਇਤਲਾਹ ਆਈ ਸੀਗੀ ਕਿ ਪਾਰਟਿਕੂਲਰ ਥਾਂ ਤੇ ਕੋਈ ਸ਼ਰਾਬ ਵਗੈਰਾ ਰੱਖੀ ਹੈ ਐਂਡ ਉਸ ਤੋਂ ਬਾਅਦ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਸੀਪੀ ਸਾਹਿਬ ਮੌਕੇ ਤੇ ਆਏ ਹੈ, ਮੈਂ ਵੀ ਮੌਕੇ ਤੇ ਆਇਆ। ਅਸੀਂ ਆ ਕੇ ਚੈੱਕ ਕੀਤੀ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਮਿਲਿਆ ਹੈ, ਕਿਉਂਕਿ ਬਾਹਰੋਂ ਲੌਕ ਲੱਗਿਆ ਹੋਇਆ, ਉਹਨੂੰ ਸੀਜ਼ ਕਰਾਤਾ, ਐਕਸਾਈਜ਼ ਦੀ ਟੀਮਾਂ ਬੁਲਾਈ ਹੈ। ਜੋ ਵੀ ਰਿਕਵਰੀ ਹੋਏਗੀ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਬਟ ਹਾਂ, ਕੁਝ ਉਸਮੇਂ ਸ਼ਰਾਬ ਦੀ ਪੇਟੀਆਂ ਬਾਹਰ ਤੋਂ ਦੇਖਣੋਂ ਤੋਂ ਲੱਗਦਾ ਸ਼ਰਾਬ ਦੀ ਪੇਟੀਆਂ ਰੱਖੀ ਹੈ, ਉਹ ਕਿਹਦੀ ਹੈਗੀ ਹੈ, ਇਹ ਪ੍ਰੈਮਾਈਸਿਸ ਕਿਹਦਾ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। Then ਜੇ ਇੱਕ ਵਾਰ ਸੀਜ਼ ਕਰਕੇ ਉਹਨਾਂ ਨੂੰ ਇੱਕ ਵਾਰ ਬਣਦੀ ਕਾਰਵਾਈ ਕੀਤੀ ਹੈ, FIR registered ਕੀਤੀ ਹੈ, ਇਨਵੈਸਟੀਗੇਸ਼ਨ ਮੇਂ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਊਗਾ ਨਾ। ਸਾਰੇ ਜਿਹੜਾ ਜੋ ਵੀ ਹੋਇਆ ਉਹ ਉਸ ਨੂੰ ਅਸੀਂ ਲੀਗਲੀ ਵਾਚ ਕਰ ਰਹੇ ਹਾਂ। ਗੱਡੀ ਸਾਰੇ ਇੱਥੇ ਆਏ ਹੈ, ਐਮਐਲਏ ਸਾਹਿਬ ਵੀ ਸੀਗੇ, ਮੰਤਰੀ ਸਾਹਿਬ ਵੀ ਸੀਗੇ। ਇਹ ਆਪਸ ਵਿੱਚ ਦੋਨਾਂ ਜਿਹੜੇ ਵਰਕਰ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਕਾਲ ਕਰਕੇ ਬੁਲਾਇਆ। Matter under investigation.